ਸ੍ਰੀ ਗੁਰੂ ਖਾਲਸਾ ਜੀ, ਧੰਨ ਅੱਠਵੇਂ ਗੁਰਦੇਵ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਆਪਾਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਅਵਤਾਰ 1656 ਦੇ ਵਿੱਚ ਧੰਨ ਸਤਿਗੁਰੂ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀਆਂ ਦੇ ਗ੍ਰਹਿ ਮਾਤਾ ਕ੍ਰਿਸ਼ਨ ਜੀ ਦੀ ਕੁੱਖੋਂ ਹੋਇਆ। ਜਦੋਂ ਸਤਿਗੁਰਾਂ ਦਾ ਪ੍ਰਕਾਸ਼ ਹੋਇਆ, ਗਦਗਦ ਕਰਦਾ ਚਿਹਰਾ ਖਾਲਸਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ, ਜਿਹਨੂੰ ਵੇਖ ਕਰਕੇ ਗੁਰੂ ਕੇ ਸਿੱਖ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਸ੍ਰੀ ਬਾਲਾ ਪ੍ਰੀਤਮ ਮਹਾਰਾਜ ਜੀ ਆਖਣ ਲੱਗੇ। ਖਾਲਸਾ ਜੀ, ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਐਸਾ ਸਤਿਗੁਰ ਹੈ, ਜਿੱਥੇ ਵੀ ਗੁਰੂ ਕਾ ਸਿੱਖ ਮਹਾਰਾਜ ਨੂੰ ਚੇਤੇ ਕਰੇ, ਉੱਥੇ ਗੁਰੂ ਹਰਿਕ੍ਰਿਸ਼ਨ ਸਾਹਿਬ ਸਿੱਖ ਦੀ ਬਾਂਹ ਫੜਦੇ ਜੀ। ਕਿਵੇਂ ਫੜਦੇ ਨੇ? ਅਰਦਾਸ ਪੜ੍ਹ ਲਈਏ। ਗੁਰੂ ਕਲਗੀਧਰ ਮਹਾਰਾਜ ਜੀ ਨੇ ਲਿਖਿਆ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਜੇ ਅੱਜ ਦਿੱਲੀ ਏਡੀ ਸੁਖੀ ਵਸਦੀ ਆ, ਦੁੱਖਾਂ ਤੋਂ ਦੂਰ ਵਸਦੀ ਹੈ, ਇਹ ਵੀ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੈ। ਖਾਲਸਾ ਜੀ, ਗੁਰੂ ਹਰਿਕ੍ਰਿਸ਼ਨ ਸਾਹਿਬ ਦਾ ਘਰ ਐਡਾ ਵੱਡਾ ਜੇ, ਇੱਥੇ ਗੂੰਗੇ ਬੋਲਦੇ ਜੇ, ਇੱਥੇ ਬਹਿਰੇ ਬੋਲਦੇ ਜੇ। ਅੰਬਾਲੇ ਦੀ ਧਰਤੀ ਤੇ ਚਲੇ ਜਾਓ, ਪੰਜੋਖਰਾ ਸਾਹਿਬ ਗੁਰਦੁਆਰਾ ਸਾਹਿਬ ਬਣਿਆ, ਉੱਥੇ ਪੰਡਤ ਨੇ ਹੰਕਾਰ ਕੀਤਾ ਕਿ ਮਹਾਰਾਜ, ਕਿਉਂਕਿ ਬਾਲਾ ਪ੍ਰੀਤਮ ਸਨ, ਛੋਟੀ ਜਿਹੀ ਉਮਰ ਸੀ ਸਤਿਗੁਰਾਂ ਦੀ, 8 ਸਾਲ ਦੀ ਉਮਰ ਸੀ। ਪੰਡਤ ਕਹਿੰਦਾ ਤੂੰ ਨਿੱਕਾ ਜਿਹਾ ਗੁਰੂ ਐ, ਮੈਨੂੰ ਗੀਤਾ ਦੇ ਅਰਥ ਕਰਾ ਕਰਕੇ ਸੁਣਾਓ। ਮਹਾਰਾਜ ਕਹਿੰਦੇ ਪੰਡਤ ਜੀ, ਜੇ ਅਸੀਂ ਕੀਤੇ ਤੁਸੀਂ ਕਹਿਣਾ ਕੋਈ ਗੁਰੂ ਰੱਖ ਕੇ ਸਿੱਖ ਲਏ ਹੋਣਗੇ ਗੁਰੂ ਨੇ, ਜਾਓ ਕੋਈ ਐਸਾ ਵਿਅਕਤੀ ਲੈ ਕੇ ਆਓ ਜਿਹੜਾ ਅਨਪੜ੍ਹ ਹੋਵੇ, ਗੁਰੂ ਨਾਨਕ ਦੇ ਘਰ ਦੀ ਅਜ਼ਮਤ ਵਿਖਾਈਏ। ਉਹ ਗੁਰੂ ਖਾਲਸਾ ਜੀ ਪੰਡਤ ਇੱਕ ਬਹਿਰੇ ਨੂੰ ਤੇ ਤੋਤਲੇ ਬੰਦੇ ਨੂੰ ਲੈ ਕੇ ਆਇਆ, ਜਿੰਦਾ ਨਾਮ ਇਤਿਹਾਸ ਦੇ ਵਿੱਚ ਛੱਜੂ ਝੀਵਰ ਆਇਆ। ਛੱਜੂ ਝੀਵਰ ਆਇਆ ਸਤਿਗੁਰਾਂ ਕੋਲੇ, ਮਹਾਰਾਜ ਜੀ ਨੇ ਆਪਣੀ ਛੜੀ ਉਹਦੇ ਸਿਰ ਦੇ ਉੱਤੇ ਰੱਖੀ, ਮਿਹਰ ਦੀ ਨਿਗਾਹ ਕੀਤੀ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ। ਖਾਲਸਾ ਜੀ, ਜਿਹੜਾ ਬੋਲ ਨਹੀਂ ਸੀ ਸਕਦਾ, ਉਹ ਛੱਜੂ ਝੀਵਰ ਤੋਂ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਨੇ ਗੀਤਾ ਦੇ ਅਰਥ ਕਰਾਏ। ਗੀਤਾ ਦੇ ਅਰਥ ਕਰਾਏ ਜਦੋਂ ਮਹਾਰਾਜ ਨੇ, ਜੈ ਜੈਕਾਰਾਂ ਹੋ ਗਈਆਂ ਅੰਬਾਲੇ ਦੇ ਲੋਕਾਂ ਦੇ ਵਿੱਚ। ਅੱਜ ਵੀ ਪੰਜੋਖਰਾ ਸਾਹਿਬ ਕੋਈ ਚਲਾ ਜਾਵੇ, ਜਿਹਦਾ ਤੋਤਲਾ ਹੋਵੇ ਜਾਂ ਬਹਿਰਾ ਹੋਵੇ, ਉੱਥੇ ਸਰੋਵਰ ਬਣਿਆ ਪੰਜੋਖਰਾ ਸਾਹਿਬ ਜਾ ਕੇ ਇਸ਼ਨਾਨ ਕਰੇ। ਅੱਜ ਵੀ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਰਹਿਮਤ ਦਾ ਮੀਂਹ ਵਰਤਾਉਂਦੇ।